ਦੱਸਦੇ ਕਿ ਜੋ ਪੰਜਾਬ ਕੰਬਿਆ ਹੋਇਆ ਹੈ, ਜਿਸ ਦੇ ਵਿਚਾਲੇ ਪੰਜ ਤੋਂ ਛੇ ਡਿਗਰੀ ਤੱਕ ਜੋ ਪਾਰਾ ਹੈ, ਟੈਂਪਰੇਚਰ ਉਹ ਡਿੱਗਿਆ ਹੈ। ਸੀਤ ਹਵਾਵਾਂ ਨੇ ਵੀ ਲੋਕਾਂ ਨੂੰ ਠਾਰ ਦਿੱਤਾ ਹੈ। ਚੰਡੀਗੜ੍ਹ ਅਤੇ ਹਰਿਆਣਾ 'ਚ ਵੀ ਕੜਾਕੇ ਦੀ ਠੰਡ ਜੋ ਹੈ ਉਹ ਲਗਾਤਾਰ ਪੈ ਰਹੀ ਹੈ ਤੇ ਸੀਤ ਲਹਿਰ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਤੇ ਇਸੇ ਦੇ ਵਿਚਾਲੇ ਦੱਸ ਦਈਏ ਕਿ ਜੋ ਠੰਡ ਹੈ ਉਸ ਨੂੰ ਬਚਣ ਦੀ ਹਦਾਇਤ ਪ੍ਰਸ਼ਾਸਨ ਵੱਲੋਂ ਦਿੱਤੀ ਜਾ ਰਹੀ ਹੈ। ਹਾਲਾਂਕਿ ਹੈਲਥ ਡਿਪਾਰਟਮੈਂਟ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਲੋਕ ਬਜ਼ੁਰਗ ਨੇ, ਜੋ ਹਾਰਟ ਪੇਸ਼ੈਂਟਸ ਨੇ, ਜੋ ਸ਼ੂਗਰ ਦੇ ਪੇਸ਼ੈਂਟਸ ਨੇ, ਉਹ ਸਵੇਰੇ ਘਰੋਂ ਨਾ ਨਿਕਲਣ। ਹਾਲਾਂਕਿ ਜੋ ਸਵੇਰ ਦੇ ਟਾਈਮ ਸੈਰ ਨਾ ਕਰਨ ਦੀ ਵੀ ਹਦਾਇਤ ਹੈਲਥ ਡਿਪਾਰਟਮੈਂਟ ਦੇ ਵੱਲੋਂ ਦਿੱਤੀ ਗਈ ਹੈ, ਕਿਉਂਕਿ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਇਸ ਦੇ ਵਿਚਾਲੇ ਜੋ ਪੂਰੀ ਤਰੀਕੇ ਨਾਲ ਸੂਰਜ ਨਹੀਂ ਚੱਲ ਰਿਹਾ ਤੇ ਜੋ ਲੋਕ ਨੇ ਉਹ ਬਿਮਾਰ ਹੋ ਰਹੇ ਨੇ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਆਉਣ ਵਾਲੇ ਦਿਨਾਂ 'ਚ ਹਲਕਾ ਮੀਂਹ ਵੀ ਪਏਗਾ। ਇਸ ਦੇ ਨਾਲ ਦੱਸ ਦਈਏ ਕਿ ਸਵੇਰ ਦੇ ਟਾਈਮ ਵਿਜ਼ਿਬਿਲਟੀ ਵਿਜ਼ਿਬਿਲਟੀ ਨਹੀਂ ਹੁੰਦੀ ਤੇ ਕਈ ਹਾਦਸਿਆਂ ਦਾ ਵੀ ਕਾਰਨ ਘੱਟ ਵਿਜ਼ਿਬਿਲਟੀ ਬਣਦੀ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਚੰਡੀਗੜ੍ਹ ਤੋਂ ਲਾਈਵ ਮੌਜੂਦ ਨੇ ਅਮਨ ਭਾਰਦਵਾਜ ਤੇ ਫਰੀਦਕੋਟ ਤੋਂ ਨਰੇਸ਼ ਸੇਠੀ ਮੇਰੇ ਨਾਲ ਮੌਜੂਦ ਨੇ। ਤੇ ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਨਰੇਸ਼ ਸੇਠੀ ਦਾ। ਨਰੇਸ਼, ਜਾਨਣਾ ਚਾਹਾਂਗੀ ਕਿ ਕੁਝ ਟੈਂਪਰੇਚਰ, ਕੀ ਕੁਝ ਤਾਪਮਾਨ ਅੱਜ ਫਰੀਦਕੋਟ ਦਾ, ਕਿਵੇਂ ਅੱਜ ਜੋ ਲੋਕ ਨੇ ਹੱਡ ਚੀਰਵੀਂ ਠੰਡ ਤੋਂ ਆਪਣੇ ਆਪ ਨੂੰ ਬਚਾ ਰਹੇ ਨੇ?
ਬਿਲਕੁਲ ਸਰਬਜੋਤ, ਦੱਸ ਦਈਏ ਕਿ ਫਰੀਦਕੋਟ ਵਿੱਚ ਇਸ ਵਕਤ ਜਿਹੜਾ ਧੁੰਦ ਅਤੇ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ ਔਰ ਸੀਤ ਲਹਿਰਾਂ ਨੇ ਇਸ ਵਕਤ ਪੂਰੀ ਤਰ੍ਹਾਂ ਜਿਹੜਾ ਇਲਾਕੇ ਨੂੰ ਜਕੜਿਆ ਹੋਇਆ ਹੈ। ਜੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਇੱਥੇ ਮਿਨੀਮਮ ਟੈਂਪਰੇਚਰ ਜਿਹੜਾ ਰਾਤ ਦਾ ਤਿੰਨ ਡਿਗਰੀ ਸੈਲਸੀਅਸ ਜਿਹੜਾ ਨੋਟ ਕੀਤਾ ਗਿਆ ਸੀਗਾ ਔਰ ਉਸ ਤੋਂ ਬਾਅਦ ਗੱਲ ਕਰੀਏ ਤਾਂ ਸਰਦ ਹਵਾਵਾਂ ਨੇ ਲਗਾਤਾਰ ਲੋਕਾਂ ਦੀਆਂ ਪਰੇਸ਼ਾਨੀਆਂ 'ਚ ਵਾਧਾ ਕੀਤਾ ਹੋਇਆ ਹੈ। ਤੁਸੀਂ ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਹਾਲਾਂਕਿ ਦੋ ਤਿੰਨ ਦਿਨ ਤੋਂ ਜਿਹੜੀ ਧੁੰਦ ਤੋਂ ਰਾਹਤ ਜ਼ਰੂਰ ਲੋਕਾਂ ਨੂੰ ਮਿਲੀ ਸੀ, ਵਿਜ਼ਿਬਿਲਟੀ ਵੀ ਕਾਫੀ ਸੀ, ਪਰ ਦੋ ਤਿੰਨ ਦਿਨਾਂ ਤੋਂ ਬਾਅਦ ਅੱਜ ਇੱਕਦਮ ਜਿਹੜੀ ਧੁੰਦ ਨੇ ਫਿਰ ਜਿਹੜਾ ਆਪਦਾ ਪ੍ਰਕੋਪ ਦਿਖਾਣਾ ਸ਼ੁਰੂ ਕਰ ਦਿੱਤਾ ਹੈ। ਅੱਜ ਫਿਰ ਇੱਕ ਵਾਰ ਜਿਹੜਾ ਧੁੰਦ ਜਿਹੜੀ ਹੈ ਕਾਫੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਇਹ ਸ਼ਹਿਰ ਦੀਆਂ ਤਸਵੀਰਾਂ ਨੇ, ਜੇ ਇਸ ਤੋਂ ਬਾਅਦ ਜੇ ਹਾਈਵੇ ਦੀ ਗੱਲ ਕਰੀਏ ਤਾਂ ਹਾਈਵੇ ਤੇ ਇਸ ਤੋਂ ਜ਼ਿਆਦਾ ਜਿਹੜਾ ਸੰਘਣੀ ਧੁੰਦ ਦਾ ਲੋਕਾਂ ਨੂੰ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਇਸ ਦੇ ਨਾਲ ਨਾਲ ਜਿਹੜੀਆਂ ਸਰਦ ਹਵਾਵਾਂ ਵੀ ਉਹ ਵੀ ਕਾਫੀ ਜਿਹੜੀਆਂ ਹੱਡ ਚੀਰਵੀਂ ਠੰਡ ਹੈ ਉਹ ਕਾਫੀ ਪਰੇਸ਼ਾਨੀ ਕਰ ਰਹੀ ਹੈ। ਇਸ ਠੰਡ ਦੇ ਵਿੱਚ ਜ਼ਿਆਦਾ ਜਿਹੜੀ ਦਿੱਕਤ ਆਉਂਦੀ ਹੈ ਮਜ਼ਦੂਰ ਵਰਗ ਨੂੰ ਆਉਂਦੀ ਹੈ, ਜਾਂ ਕਹੀਏ ਤਾਂ ਲੇਬਰ ਕਲਾਸ ਜਿਹੜੀ ਹੈ ਉਸ ਨੂੰ ਉਸ ਦੀ ਪਰੇਸ਼ਾਨੀ ਇਹ ਹੈ ਕਿ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਔਰ ਕੰਮ ਜਿਹੜਾ ਕਾਫੀ ਹੱਦ ਤੱਕ ਕਰਨਾ ਵੀ ਮੁਸ਼ਕਲ ਹੋ ਰਿਹਾ। ਦੂਜੇ ਪਾਸੇ ਜਿਹੜੇ ਮੁਲਾਜ਼ਮ ਜਿਹੜੇ ਡਿਊਟੀਆਂ ਤੇ ਜਾਂਦੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ। ਕੁਝ ਲੋਕ ਦਿਖ ਰਹੇ ਨੇ ਕਿ ਜਿਹੜੇ ਸੈਰ ਕਰਨ ਜਾ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਠੰਡ ਸਰਦੀ ਦਾ ਪ੍ਰਕੋਪ ਕਾਫੀ ਜਿਹੜਾ ਇਸ ਵਕਤ ਦੇਖਣ ਨੂੰ ਮਿਲ ਰਿਹਾ। ਫਰੀਦਕੋਟ 'ਚ ਗੱਲ ਕਰੀਏ ਤਾਂ ਕਾਫੀ ਦਿਨਾਂ ਤੋਂ ਧੁੱਪ ਵੀ ਨਹੀਂ ਨਿਕਲੀ।
ਇਹ ਬਹੁਤ ਜ਼ਿਆਦਾ ਕਾਫੀ ਦਿਨ ਤੋਂ ਦਿੱਕਤ ਆ ਰਹੀ ਹੈ। ਅੱਜ ਤਕਰੀਬਨ ਹਫ਼ਤੇ ਤੋਂ ਉੱਪਰ ਹੋ ਚੁੱਕਿਆ ਕਿ ਸੂਰਜ ਦਿਖਾਈ ਨਹੀਂ ਦਿੱਤਾ ਔਰ ਸ਼ਾਮ ਦੇ ਟਾਈਮ ਧੁੰਦ ਬਹੁਤ ਜ਼ਿਆਦਾ ਹੋ ਜਾਂਦੀ ਹੈ ਔਰ ਮਾਈਨਸ ਤਕਰੀਬਨ ਚੱਲ ਰਿਹਾ ਹੈਗਾ ਟੈਂਪਰੇਚਰ ਪੰਜ ਦੇ ਚਾਰ ਦੇ ਨੇੜੇ ਤੇੜੇ ਆ ਔਰ ਕੰਮਕਾਰ ਦੇ ਵਿੱਚ ਵੀ ਬਹੁਤ ਦਿੱਕਤ ਆ ਰਹੀ ਹੈ ਕਿਉਂਕਿ ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਦਿਨ ਨਹੀਂ ਖੁੱਲ੍ਹਦਾ ਤੇ ਬਜ਼ੁਰਗਾਂ ਲਈ ਵੀ ਬਹੁਤ ਜ਼ਿਆਦਾ ਸੁਣਨ ਨੂੰ ਵੀ ਮਿਲ ਰਿਹਾ ਔਰ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਵੀ ਛੁੱਟੀਆਂ ਹੋਈਆਂ ਹੋਈਆਂ ਔਰ ਇਹਤਿਆਤ ਵਰਤਣ ਦਾ ਟਾਈਮ ਹੈਗਾ ਔਰ ਠੰਡ ਬਹੁਤ ਜ਼ਿਆਦਾ।
ਸਰ, ਇਸ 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 ਹਦਾਇਤ ਦਿੱਤੀ ਜਾਂਦੀ ਹੈ ਕਿ ਜ਼ਿਆਦਾ ਜਿਹੜਾ ਐਕਸਰਸਾਈਜ਼ ਨਾ ਕਰੋ ਜਾਂ ਜ਼ਿਆਦਾ ਵਰਕਆਊਟ ਨਾ ਕਰੋ, ਜਿਹੜੀ ਹਲਕੀ ਫੁਲਕੀ ਸੈਰ ਲੋਕੀ ਕਰਦੇ ਨਜ਼ਰ ਆ ਰਹੇ ਸੀਗੇ ਤੇ ਕਾਫੀ ਇਸ ਦਾ ਪ੍ਰਭਾਵ ਦੇਖਣ ਨੂੰ।
ਬਿਲਕੁਲ। ਹਾਂਜੀ ਹਾਂਜੀ, ਬਹੁਤ ਜ਼ਿਆਦਾ। ਜੇਕਰ ਜਿਹੜੇ ਪਹਿਲਾਂ ਛੇ ਵਜੇ ਟਾਈਮ ਤੇ ਆਉਂਦੇ ਸੀਗੇ, ਹੁਣ ਉਹ ਨੌ ਵਜੇ ਦੇ ਸਾਢੇ ਅੱਠ ਨੌ ਵਜੇ ਨਿਕਲਦੇ ਆ ਹਲਕਾ ਫੁਲਕਾ ਆਪਣਾ ਕਰਨ ਲਈ, ਤੇ ਕਾਫੀ ਇਹਦਾ ਪ੍ਰਕੋਪ ਚੱਲ ਰਿਹਾ ਹੈਗਾ ਠੰਡ ਦਾ।
ਕਾਫੀ ਦਿਨਾਂ ਤੋਂ ਦੇਖਿਆ ਸੀ ਕਿ ਧੁੰਦ ਤੋਂ ਰਾਹਤ ਮਿਲੀ ਸੀ ਕਿਉਂਕਿ ਬੱਦਲ ਹੋਣ ਕਰਕੇ ਜਿਹੜਾ ਧੁੰਦ ਨਹੀਂ ਪਈ ਸੀ, ਪਰ ਅੱਜ ਫਿਰ ਦੇਖਿਆ ਕਿ ਇੱਕ ਵਾਰ ਜਿਹੜੀ ਇੱਕ ਵਾਰ ਫਿਰ ਫਰੀਦਕੋਟ 'ਚ ਧੁੰਦ ਕਾਫੀ ਦੇਖ ਰਹੀ।
ਹਾਂ, ਕੱਲ ਦੀ ਕਾਫੀ ਧੁੰਦ ਆ ਰਹੀ ਹੈਗੀ ਹੈ। ਕੱਲ ਸ਼ਾਮ ਨੂੰ ਵੀ ਪੰਜ ਵਜੇ ਤੋਂ ਬਾਅਦ ਧੁੰਦ ਆ ਚੁੱਕੀ ਸੀਗੀ, ਔਰ ਇਹ ਥੋੜਾ ਜਿਹਾ ਸਿਟੀ ਦਾ ਏਰੀਆ ਹੈਗਾ, ਇਸ ਕਰਕੇ ਘੱਟ ਦਿਖਾਈ ਦਿੰਦਾ, ਲੇਕਿਨ ਬਾਹਰ ਬਹੁਤ ਜ਼ਿਆਦਾ ਧੁੰਦ ਹੈ। ਔਰ ਪਰਮਾਤਮਾ ਅੱਗੇ ਇਹੀ ਦੁਆ ਵੀ ਜਲਦੀ ਜੀ ਖੁੱਲੇ ਮੌਸਮ ਔਰ ਸੂਰਜ ਦੇਵਤਾ ਜੀ ਦਰਸ਼ਨ ਦੇਣ।
ਮਜ਼ਦੂਰ ਵਰਗ ਨੂੰ ਕਾਫੀ ਦਿੱਕਤਾਂ ਆ ਰਹੀਆਂ ਕਿਉਂਕਿ ਉਹਨਾਂ ਦੀ ਗਿਲਾ ਹੁੰਦਾ ਕਿ ਉਹਨਾਂ ਨੂੰ ਕੰਮ ਨਹੀਂ ਮਿਲਦਾ ਔਰ ਦੂਸਰਾ ਜੇਕਰ ਕੰਮ ਮਿਲਦਾ ਤਾਂ ਇੰਨਾ ਕੰਮ ਹੋਣ ਦੀ ਜਿਹੜੀ ਸੂਰਤ ਨਹੀਂ ਨਜ਼ਰ ਆਉਂਦੀ।
ਹਾਂ, ਉਹ ਇਸੇ ਕਰਕੇ ਜੀ ਠੰਡ ਜ਼ਿਆਦਾ ਹੋਣ ਕਰਕੇ ਕੰਮ ਹੁੰਦਾ ਨਹੀਂਗਾ, ਔਰ ਉਸ ਤੋਂ ਜਿਹੜੇ ਵੀ ਲੈ ਕੇ ਵੀ ਜਾਂਦੇ ਵਰਕਰ ਨੂੰ, ਉਹਨਾਂ ਨੂੰ ਵੀ ਇਹ ਹੁੰਦਾ ਵੀ ਸਾਡੇ ਦਿਹਾੜੀ ਪਏਗੀ ਸਾਡੇ ਪੱਲੇ, ਇਸ ਕਰਕੇ ਮਜ਼ਦੂਰ ਵਰਗ ਬਹੁਤ ਔਖਾ ਹੈ ਇਸ ਤੋਂ ਠੰਡ ਤੋਂ। ਔਰ ਇਹੀ ਦੁਆ ਕਰਦੇ ਹਾਂ ਵੀ ਜਲਦੀ ਜੀ ਮੌਸਮ ਸਾਫ਼ ਹੋਵੇ।
ਸਰ, ਲੋਕ ਲਗਾਤਾਰ ਇਸ ਗੱਲ ਤੋਂ ਲੈ ਕੇ ਦੇਖ ਰਹੇ ਨੇ, ਦੱਸ ਰਹੇ ਨੇ ਕਿ ਜਿਹੜਾ ਇਸ ਵਕਤ ਜਿਹੜਾ ਠੰਡ ਦਾ ਪ੍ਰਕੋਪ ਜਿਹੜਾ ਕਾਫੀ ਹੈ ਔਰ ਇਸ ਦੇ ਨਾਲ ਜਿਹੜਾ ਕਾਫੀ ਜਿਹੜਾ ਜਿਹੜਾ ਜਨਜੀਵਨ ਬੁਰੀ ਤਰ੍ਹਾਂ ਜਿਹੜਾ ਪ੍ਰਭਾਵਿਤ ਹੁੰਦਾ ਹੈ।
ਜੀ
ਲੋਕ ਜਿਹੜਾ ਕੰਮਕਾਰ ਤੇ ਜਿਹੜਾ ਜਾਣ ਵੇਲੇ ਉਹ ਕਾਫੀ ਦਿੱਕਤਾਂ ਮਹਿਸੂਸ ਕਰਦੇ ਨੇ ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਕਾਫੀ ਜਿਹੜੀ ਦਿੱਕਤਾਂ ਜਿਹੜੀਆਂ ਠੰਡ ਦੇ ਕਾਰਨ ਪਰੇਸ਼ਾਨੀ ਆਉਂਦੀ ਹੈ, ਬਜ਼ੁਰਗਾਂ ਨੂੰ ਆਉਂਦੀ, ਬੱਚਿਆਂ ਨੂੰ ਆਉਂਦੀ ਹੈ। ਹਾਲਾਂਕਿ ਸਕੂਲ ਵਿੱਚ ਰਾਹਤ ਹੈ ਕਿ ਛੁੱਟੀਆਂ ਮਿਲੀਆਂ ਹੋਈਆਂ ਨੇ, ਪਰ ਇਸ ਦੇ ਬਾਵਜੂਦ ਜਿਹੜਾ ਠੰਡ ਦਾ ਜਿਹੜਾ ਪ੍ਰਕੋਪ ਹੈ ਜਿਹੜਾ ਘਟਣ ਦਾ ਨਾਮ ਨਹੀਂ ਲੈ ਰਿਹਾ। ਜੀ ਸਰਬਜੋਤ।
ਜੀ ਨਰੇਸ਼, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ। ਅਮਨ ਭਾਰਦਵਾਜ ਲਾਈਵ ਚੰਡੀਗੜ੍ਹ ਤੋਂ ਮੇਰੇ ਨਾਲ ਮੌਜੂਦ ਨੇ। ਅਮਨ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਤੁਸੀਂ ਚੰਡੀਗੜ੍ਹ 'ਚ ਕਿਹੜੀ ਥਾਂ ਤੇ ਮੌਜੂਦ ਹੋ, ਕੀ ਕੁਝ ਟੈਂਪਰੇਚਰ ਅੱਜ ਸਿਟੀ ਬਿਊਟੀਫੁਲ ਦਾ ਤੇ ਕੀ ਕੁਝ ਹਦਾਇਤਾਂ, ਕੀ ਕੁਝ ਐਡਵਾਈਜ਼ਰੀ ਜੋ ਹੈ ਮੌਸਮ ਵਿਭਾਗ ਦੇ ਵੱਲੋਂ?
ਸਰਬਜੋਤ, ਮੈਂ ਸੁਖਨਾ ਲੇਕ ਚੰਡੀਗੜ੍ਹ ਜਿਹੜਾ ਰੋਡ ਹੈ ਰੋਕ ਗਾਰਡਨ ਦੇ ਨਾਲ, ਉਸ ਰੋਡ ਤੇ ਬੈਕ ਸਾਈਡ ਮੌਜੂਦ ਆ। ਇਹ ਰੋਡ ਸਿੱਧਾ ਪੰਜਾਬ ਸੈਕਟਰੀਏਟ ਅਤੇ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਜਾਂਦਾ ਹੈ ਔਰ ਬਿਲਕੁਲ ਲੇਕ ਦੇ ਅਸੀਂ ਸਾਹਮਣੇ ਖੜੇ ਹਾਂ। ਔਰ ਇਸ ਵੇਲੇ ਕਿਉਂਕਿ ਇੱਥੇ ਜ਼ਿਆਦਾਤਰ ਉਹ ਲੋਕ ਹੁੰਦੇ ਆ ਜਿਨ੍ਹਾਂ ਨੇ ਸੈਰ ਸਪਾਟਾ ਕਰਨਾ ਹੈ, ਸਵੇਰੇ ਐਕਸਰਸਾਈਜ਼ ਕਰਨੀ ਹੈ ਜਾਂ ਆਪਣੇ ਕੰਮ ਤੇ ਜਾਣਾ ਹੈ, ਸੈਕਟਰੀਏਟ ਜਾਣਾ ਹੈ, ਕਿਸੇ ਨੇ ਪੰਜਾਬ ਹਰਿਆਣਾ ਹਾਈ ਕੋਰਟ ਜਾਣਾ ਹੈ ਜਾਂ ਕਿਸੇ ਨੇ ਇੰਡਸਟਰੀਅਲ ਏਰੀਆ ਵੀ ਜਾਣਾ ਹੈ, ਕੋਈ ਆਫਿਸਿਸ ਨੂੰ ਜਾਣਾ ਹੈ, ਤਾਂ ਰੂਟ ਜਿਹੜਾ ਹੈ ਲੋਕਾਂ ਦੀ ਇੱਕ ਪ੍ਰੈਫਰੈਂਸ ਹੁੰਦਾ ਹੈ। ਔਰ ਇੱਥੇ ਸਭ ਤੋਂ ਪਹਿਲਾਂ ਸ਼ਹਿਰ ਦੀ ਚਹਿਲ ਪਹਿਲ ਨਜ਼ਰ ਆਉਂਦੀ ਹੈ, ਕਿਉਂਕਿ ਕੋਈ ਚਾਹੇ ਡਿਸਟ੍ਰੀਬਿਊਟਰ ਹੈ ਕਿਸੇ ਸਮਾਨ ਦਾ, ਚਾਹੇ ਕੋਈ ਕੰਮਕਾਰ ਕਰਨ ਵਾਲਾ ਲੋਕ ਹੈ, ਕੋਈ ਦਿਹਾੜੀਦਾਰ ਹੈ, ਤਾਂ ਉਹ ਵੀ ਇਸ ਸੜਕ ਤੇ ਨਜ਼ਰ ਆਉਂਦੇ ਨੇ। ਚਹਿਲ ਪਹਿਲ ਸਭ ਤੋਂ ਪਹਿਲਾਂ ਇਸ ਸੜਕ ਤੇ ਨਜ਼ਰ ਆਉਂਦੀ ਹੈ। ਔਰ ਠੰਡ ਦੀ ਜੇਕਰ ਗੱਲ ਕਰੀਏ, ਠੰਡ ਵੀ ਠੰਡ ਹੈਗੀ ਹੈ ਔਰ ਟੈਂਪਰੇਚਰ ਵੀ ਜਿਹੜਾ ਹੈ ਉਹ ਨੌ ਤੋਂ ਦਸ ਡਿਗਰੀ ਹੈ। ਔਰ ਚੰਡੀਗੜ੍ਹ ਦੇ ਅੰਦਰ ਖਾਸ ਕਰਕੇ ਕਿਉਂਕਿ ਵਿਜ਼ਿਬਿਲਟੀ ਹਾਲਾਂਕਿ ਤੁਹਾਨੂੰ ਸ਼ਹਿਰ 'ਚ ਇਸ ਵੇਲੇ ਜਿਵੇਂ ਨਜ਼ਰ ਵੀ ਆ ਰਹੀ ਹੈ ਦੋ ਸੌ ਤੋਂ ਤਿੰਨ ਸੌ ਮੀਟਰ ਦੀ ਹੈਗੀ ਹੈ, ਲੇਕਿਨ ਇੰਨਾ ਜ਼ਰੂਰ ਹੈ ਕਿ ਪਿਛਲੇ ਗਿਆਰਾਂ ਸਾਲ ਦਾ ਚੰਡੀਗੜ੍ਹ ਨੇ ਰਿਕਾਰਡ ਤੋੜਿਆ ਹੈ। ਔਰ ਪੰਜਾਬ ਭਰ ਦੇ ਬਾਰਾਂ ਜ਼ਿਲ੍ਹੇ ਅਜਿਹੇ ਨੇ ਜੋ ਠੰਡ ਦੇ ਨਾਲ ਪੂਰੀ ਤਰ੍ਹਾਂ ਪ੍ਰਭਾਵਿਤ ਨੇ ਔਰ ਉੱਥੇ ਵਿਜ਼ਿਬਿਲਟੀ ਵੀ ਪੰਜਾਹ ਤੋਂ ਸੌ ਮੀਟਰ ਹੈ। ਬਾਰਾਂ ਜ਼ਿਲ੍ਹੇ ਜਿਹੜੇ ਨੇ ਜਿਨ੍ਹਾਂ 'ਚ ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਮਾਲਸਾ, ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ ਅਤੇ ਰੋਪੜ, ਪਟਿਆਲਾ, ਇਹ ਉਹ ਸ਼ਹਿਰ ਨੇ ਜਿਨ੍ਹਾਂ ਦੀ ਵਿਜ਼ਿਬਿਲਟੀ ਪੰਜਾਹ ਤੋਂ ਸੌ ਮੀਟਰ ਹੈ। ਔਰ ਇਹਨਾਂ ਦੇ ਨਾਲ ਕਿਉਂਕਿ ਆਸੇ-ਪਾਸੇ ਇਨ ਸ਼ਹਿਰਾਂ 'ਚ ਜ਼ਿਆਦਾਤਰ ਖੇਤ ਨੇ, ਜਾਂ ਕੋਈ ਨਹਿਰ ਵਗਦਾ ਹੈ, ਇਸ ਕਰਕੇ ਕਿਤੇ ਨਾ ਕਿਤੇ ਔਰ ਠੰਡ ਕਰਕੇ ਵੀ, ਕਿਉਂਕਿ ਵੈਸਟਰਨ ਡਿਸਟਰਬੈਂਸ ਹੈ, ਤਾਂ ਫੋਗ ਜਿਹੜੀ ਹੈ ਉਹ ਆਪਣਾ ਅਸਰ ਦਿਖਾਉਂਦੀ ਹੈ। ਹਰਿਆਣੇ ਦੇ ਨਾਲ, ਕਿਉਂਕਿ ਚੰਡੀਗੜ੍ਹ ਦੇ ਨਾਲ ਇੱਕ ਪਾਸੇ ਹਰਿਆਣਾ ਲੱਗਦਾ ਹੈ, ਉੱਥੇ ਦੇ ਨੌ ਜ਼ਿਲ੍ਹੇ ਨੇ ਜਿਹੜੇ ਇਸ ਧੁੰਦ ਦੇ ਅਲਰਟ 'ਚ ਨੇ, ਕਿਉਂਕਿ ਚੰਡੀਗੜ੍ਹ, ਪੰਜਾਬ ਅਤੇ ਹਰਿਆਣਾ ਇਹ ਟਰਾਈ ਸਿਟੀ ਦੇ ਨਾਲ ਜਿੱਥੇ ਲੱਗਦੇ ਨੇ, ਠੰਡ ਹੈ, ਉੱਥੇ ਹੀ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਚੰਡੀਗੜ੍ਹ ਦੇ ਅੰਦਰ ਵੀ ਫੋਗ ਨੂੰ ਲੈ ਕੇ, ਠੰਡ ਨੂੰ ਲੈ ਕੇ ਪੰਜਾਬ ਦੇ ਨਾਲ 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 ਯੈਲੋ ਅਲਰਟ ਜਾਰੀ ਹੈ। ਹਰਿਆਣਾ ਦੇ ਨੌ ਜ਼ਿਲ੍ਹੇ ਨੇ, ਜਿਸ 'ਚ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਸਿਰਸਾ, ਫਤਿਹਾਬਾਦ ਅਤੇ ਹਿਸਾਰ। ਇੱਥੇ ਸਭ ਤੋਂ ਜ਼ਿਆਦਾ ਧੁੰਦ ਜਿਹੜੀ ਹੈ ਹਰਿਆਣੇ 'ਚ ਹੈ। ਹਿਮਾਚਲ ਦੇ ਅੰਦਰ ਵੀ, ਕਿਉਂਕਿ ਟਰਾਈ ਸਿਟੀ ਜੇ ਅਸੀਂ ਖੜੇ ਹਾਂ ਪੰਜਾਬ ਤੇ ਹਰਿਆਣੇ ਤੇ ਜ਼ਿਆਦਾਤਰ ਪ੍ਰਭਾਵ ਜਿਹੜਾ ਹੈ ਅਸਰ ਹਿਮਾਚਲ ਦਾ ਵੀ ਪੈਂਦਾ ਹੈ, ਤਾਂ ਸੋਲਾਂ ਜਨਵਰੀ ਤੱਕ ਉੱਥੇ ਮੌਸਮ ਖਰਾਬ ਰਹੇਗਾ। ਉਸ ਤੋਂ ਬਾਅਦ ਮੌਸਮ ਸਾਫ਼ ਹੋਣ ਦੀ ਜਿਹੜੀ ਹੈ ਉਹ ਅੰਦੇਸ਼ਾ ਹੈਗਾ ਹੈ। ਮੌਸਮ ਵਿਭਾਗ ਵੱਲੋਂ ਕਿਹਾ ਗਿਆ ਹੈ ਕਿ ਮੌਸਮ ਸੋਲਾਂ ਤਰੀਕ ਤੋਂ ਬਾਅਦ ਤੱਕ ਸਾਫ਼ ਹੋ ਜਾਏਗਾ। ਔਰ ਜ਼ਿਆਦਾਤਰ ਜਿਹੜੇ ਧੁੰਦ ਦੇ ਨਾਲ ਜਾਂ ਠੰਡ ਦੇ ਨਾਲ ਪ੍ਰਭਾਵਿਤ ਨੇ ਹਿਮਾਚਲ ਦੇ ਜ਼ਿਲ੍ਹੇ, ਉਹ ਮੰਡੀ, ਬਿਲਾਸਪੁਰ, ਹਮੀਰਪੁਰ, ਉਨਾ, ਕਾਂਗੜਾ, ਸਿਰਮੌਰ, ਸੋਲਨ ਹਰੇ ਔਰ ਇਸ ਦੇ ਨਾਲ ਨਾਲ ਸ਼ਿਮਲਾ ਜਾਂ ਲਾਹੌਲ ਸਪੀਤੀ ਜਾਂ ਇਹ ਏਰੀਆ ਹੈ, ਕਿਉਂਕਿ ਉਹ ਜ਼ਿਆਦਾਤਰ ਉੱਥੇ ਚੌਕ ਹੀ ਹੋ ਜਾਂਦਾ ਹੈ, ਤਾਂ ਉਸ ਦਾ ਹਿਮਾਚਲ ਦਾ ਅਸਰ ਵੀ ਇਸ ਟਰਾਈ ਸਿਟੀ ਤੇ ਹੈਗਾ।
ਹੂੰ
ਔਰ ਚੰਡੀਗੜ੍ਹ ਮੌਸਮ ਵਿਭਾਗ ਦੇ ਹਿਸਾਬ ਦੇ ਨਾਲ ਇਹ ਹੈ ਕਿ ਠੰਡੀ ਹਵਾ, ਕਿਉਂਕਿ ਇਹ ਖੁਸ਼ਕ ਠੰਡ ਹੈਗੀ ਹੈ ਔਰ ਇਸ ਦੇ ਨਾਲ ਵੈਸਟਰਨ ਡਿਸਟਰਬੈਂਸ ਹੈ, ਉੱਪਰ ਤੇ ਫੋਗ ਵੀ ਹੈਗੀ ਹੈ, ਤਾਂ ਇਹ ਤਿੰਨੇ ਚੀਜ਼ਾਂ ਦਾ ਅਸਰ ਹੈ। ਔਰ ਟੈਂਪਰੇਚਰ ਜਿਹੜਾ ਮੈਕਸਿਮਮ ਟੂ ਮੈਕਸਿਮਮ ਹੈ ਉਹ ਦਸ ਤੋਂ ਗਿਆਰਾਂ ਡਿਗਰੀ ਰਹਿਣ ਵਾਲਾ ਹੈ, ਜਿਸ ਦੇ ਨਾਲ ਲੋਕਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ।
ਜੀ
ਠੰਡ ਤੋਂ ਜਦੋਂ ਬਾਹਰ ਇਸ ਮੌਸਮ 'ਚ ਨਿਕਲਦੇ ਆ ਤਾਂ ਆਪਣੇ ਪੈਰ, ਕੰਨ, ਹੱਥ ਇਹ ਢੱਕ ਕੇ, ਕਿਉਂਕਿ ਇੱਕਦਮ ਜਦੋਂ ਬਾਹਰ ਇਸ ਮੌਸਮ ਦੇ ਨਾਲ ਬਾਹਰ ਕੋਈ ਨਿਕਲਦਾ ਹੈ ਤਾਂ ਠੰਡ ਲੱਗ ਸਕਦੀ ਹੈ ਔਰ ਖੁਸ਼ਕ ਠੰਡ ਹੈ ਤਾਂ ਸਿੱਧਾ ਸਿਹਤ ਤੇ ਅਸਰ ਪਾਉਂਦੀ ਹੈ ਔਰ ਬਿਮਾਰ ਹੋ ਕੇ ਫਿਰ ਉਲਝਣਾ ਇੱਕ ਇੱਕ ਸਿਹਤ ਲਈ ਉਹ ਉਹ ਪੈ ਸਕਦਾ ਹੈ। ਤਾਂ ਇਸ ਕਰਕੇ ਔਰ ਕਿਉਂਕਿ ਸਰਕਾਰਾਂ ਨੇ ਵੀ ਪੰਦਰਾਂ ਤੇ ਪੰਦਰਾਂ ਤੇ ਸੋਲਾਂ ਜਨਵਰੀ ਤੱਕ ਸਕੂਲ ਵੀ, ਟਰਾਈ ਸਿਟੀ ਹੋਵੇ, ਪੰਜਾਬ ਹੋਵੇ, ਉਹ ਬੰਦ ਰੱਖੇ ਗਏ ਨੇ ਠੰਡ ਦਾ ਧਿਆਨ ਰੱਖਣ ਕਰਕੇ ਹੀ, ਕਿ ਬੱਚਿਆਂ ਨੂੰ ਔਰ ਬਜ਼ੁਰਗਾਂ ਨੂੰ ਖਾਸ ਕਰਕੇ ਇਸ ਠੰਡ ਤੋਂ ਬਚਣ ਦੀ ਜ਼ਰੂਰਤ ਹੈ। ਔਰ ਯੈਲੋ ਅਲਰਟ ਜਿੱਥੇ ਦੋ ਸੂਬਿਆਂ 'ਚ ਜਾਰੀ ਹੈ, ਉੱਥੇ ਚੰਡੀਗੜ੍ਹ 'ਚ ਇਸ ਦਾ ਅਸਰ ਵੀ ਹੈ, ਧੁੰਦ ਵੀ ਹੈ ਅਤੇ ਨਾਲ ਅਲਰਟ ਵੀ ਜਾਰੀ ਹੈ, ਐਡਵਾਈਜ਼ਰੀ ਜਾਰੀ ਹੈ।
ਜੀ
ਸਰਬਜੋਤ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਅਮਨ, ਸਾਨੂੰ ਜੋ ਮੌਸਮ ਦਾ ਤਾਜ਼ਾ ਅਪਡੇਟ ਜਾਣਨ ਲਈ ਬਹੁਤ ਬਹੁਤ ਸ਼ੁਕਰੀਆ। ਅਮਨ ਭਾਰਦਵਾਜ ਮੇਰੇ ਨਾਲ ਮੇਰੇ ਸਹਿਯੋਗੀ ਚੰਡੀਗੜ੍ਹ ਤੋਂ ਲਾਈਵ ਜੁੜੇ ਸੀਗੇ, ਬਹੁਤ ਬਹੁਤ ਸ਼ੁਕਰੀਆ। ਨਰੇਸ਼ ਮੇਰੇ ਸਹਿਯੋਗੀ ਜੋ ਫਰੀਦਕੋਟ ਤੋਂ ਜੁੜੇ ਸੀਗੇ। ਤੇ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ, ਆਉਣ ਵਾਲੇ ਦਿਨਾਂ 'ਚ ਵੀ ਠੰਡ ਤੋਂ ਨਿਜਾਤ ਮਿਲਣ ਦੀ ਕੋਈ ਉਮੀਦ ਨਹੀਂ ਹੈ। ਇਸ ਦੇ ਵਿਚਾਲੇ ਕਈ ਜੋ ਹਦਾਇਤਾਂ ਨੇ ਸਿਹਤ ਵਿਭਾਗ ਦੇ ਵੱਲੋਂ ਜਾਰੀ।